ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰਾ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਆਪਣਾ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਪਿੰਡ ਭਾਈ ਰੂਪਾ ਚ ਪਹੁੰਚੇ ਆ। ਆ ਵੀਰ ਕੋਲ ਪੀਟਰ ਰੇੜਾ ਵਿਕਾਊ ਆ, ਘੜੁੱਕਾ ਵੀ ਕਹਿੰਦੇ, ਪੀਟਰ ਰੇੜਾ ਵੀ ਕਹਿੰਦੇ ਆ ਇਹਨੂੰ। ਬਹੁਤ ਚੰਗੀ ਹਾਲਤ ਦੇ ਵਿੱਚ, ਲਾਈਟਾਂ ਲੂਟਾਂ, ਹਾਰਨ ਹੋਰਨ ਬੜੇ ਸ਼ੌਂਕ ਨਾਲ ਬਣਾਇਆ ਵੀਰ ਮੇਰੇ ਨੇ। ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ, ਫਿਰ ਇੰਜਨ ਸਟਾਰਟ ਕਰਕੇ ਦਿਖਾਵਾਂਗੇ, ਲਾਈਟਾਂ ਜਗਾਵਾਂਗੇ, ਉਸ ਤੋਂ ਬਾਅਦ ਤੁਹਾਡੇ ਚਾਰ ਚੁਫੇਰੇ ਗੇੜਾ ਲਵਾਵਾਂਗੇ। ਬਾਈ ਜੀ ਸਾਹਮਣੇ ਜੀ ਇੱਥੇ ਆਇਓ।
ਹਾਂਜੀ,
ਥੋੜੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਥੋੜਾ ਉੱਚੀ ਬੋਲ ਕੇ।
ਬਿੰਦੂ ਰਾਮ ਜੀ, ਪਿੰਡ ਭਾਈ ਰੂਪਾ, ਗੁੰਮਟੀ ਰੋਡ, ਬਾਜੀਗਰ ਬਸਤੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਪਿੰਡ ਭਾਈ ਰੂਪਾ।
ਭਾਈ ਪਿੰਡ ਭਾਈ ਰੂਪਾ।
ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਅਠਾਹਠ ਜ਼ੀਰੋ ਤੀਹ ਸਤਾਈ।
ਅਠਾਨਵੇਂ ਸੱਤ ਜ਼ੀਰੋ ਤੀਹ ਸਤਾਈ।
ਅਠਾਹਠ ਤੀਹ ਸਤਾਈ।
ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਤੇ ਮਾੜਾ ਇੰਜਣ ਨੂੰ ਗੇੜਾ ਪਾ ਦਿਓ ਤੇ ਲਾਈਟਾਂ ਜਗਾ ਦਿਓ, ਦਿਖਾਉਨੇ ਆ ਇੰਜਣ ਸਟਾਰਟ ਕਰਕੇ। ਬਾਕੀ ਟਾਇਰ ਟੂਰ ਵਧੀਆ ਹਾਲਤ ਦੇ ਵਿੱਚ ਪਏ ਆ, ਰਿਮ ਵਧੀਆ ਹਾਲਤ 'ਚ ਪਏ ਆ। ਲਾਈਟਾਂ ਚਲਾ ਕੇ ਦਿਖਾ ਦਿਓ, ਹਾਰਨ।
ਹਾਰਨ ਨਹੀਂ ਚੱਲਦਾ।
ਆਹ ਦੇਖੋ ਜੀ, ਸਾਰੀਆਂ ਲਾਈਟਾਂ ਚੱਲਦੀਆਂ। ਵੱਡੀਆਂ ਲਾਈਟਾਂ ਵੀ ਚੱਲਦੀਆਂ?
ਹਾਂ, ਵੱਡੀਆਂ ਚੱਲਦੀਆਂ।
ਵੱਡੀਆਂ ਹੂੰ, ਸਾਰੀਆਂ ਲਾਈਟਾਂ ਚੱਲਦੀਆਂ। ਹਾਰਨ ਦੀ ਬਾਈ ਕਹਿੰਦਾ ਤਾਰ ਲਈ ਵੀ ਆ, ਹਾਰਨ ਵੀ ਵੱਡਾ ਲਵਾਇਆ ਵਾ। ਬਾਕੀ ਤਾਂ ਇੰਜਣ ਬੰਦ ਕਰ ਦਿਓ ਜੀ। ਟਾਇਰ ਅਗਲੇ ਟਾਇਰ ਅੱਧੇ ਆ ਤੇ ਪਿਛਲੇ ਤਾਂ ਨਵੀਂ ਹਾਲਤ 'ਚ ਹੀ ਪਏ ਆ, ਜਾਣੀ ਨੱਬੇ ਪਰਸੈਂਟ ਹੈਗੇ ਆ। ਬਾਕੀ ਰੰਗ ਰੁੰਗ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ। ਤਿੰਨ ਫੱਟੇ ਆ ਨਾਲ, ਇੱਕ ਆਹ ਗਾ, ਦੋ ਆ ਵਿੱਚ ਪਏ ਆ। ਤੇ ਥੱਲੇ ਜਿਹੜੀ ਪਲਾਈ ਆ ਥੱਲੇ ਵਾਲੀ ਬਹੁਤ ਵਧੀਆ ਪਈ ਆ, ਕਿਸੇ ਪਾਸੋਂ ਵੀ ਕੋਈ ਟੁੱਟ ਭੱਜ ਨਹੀਂ ਹੋਈ ਵੀ ਹੈਗੀ। ਬੜੇ ਸ਼ੌਂਕ ਨਾਲ ਵੀਰ ਨੇ ਬਣਾਇਆ। ਤੇ ਬਾਈ ਦਾ
ਅਸੀਂ ਤਾਂ ਦੁਕਾਨ ਕਰਨੀ ਤਾਂ ਵੇਚਦੇ ਹਾਂ ਹੁਣ ਸਾਨੂੰ।
ਹਾਂ, ਬਾਈ ਕਹਿੰਦਾ ਦੁਕਾਨ ਕਰਨੀ ਆ, ਤਾਂ ਕਰਕੇ ਸਾਰਾ ਸਮਾਨ ਇਹ ਵੇਚ ਦੇਣਾ। ਉਧਰ ਇੱਕ ਹੜੰਬਾ ਵੀ ਵਿਕਾਊ ਕਰਿਆ ਬਾਈ ਕੋਈ ਹੜੰਬਾ ਸੀਗਾ।
ਲੰਬੇ ਦੀ ਵੀਡੀਓ ਨਾਲ ਹੀ ਪਈ ਹੈ।
ਹਾਂ, ਤੇ ਇਹਦੀ ਵੀ ਆਪਾਂ ਵੀਡੀਓ ਕੱਲ ਪਾਈ ਸੀ ਇਹਨਾਂ ਦੀ ਹੜੰਬੇ ਦੀ।
ਇਹਦਾ ਘਰੇ ਘਰੇਲੂ ਕੰਮ ਵਾਸਤੇ ਰੱਖਿਆ ਹੋਇਆ ਸੀਗਾ।
ਹਾਂ, ਤੇ ਇਹ ਘਰੇਲੂ ਕੰਮ ਵਾਸਤੇ ਰੱਖਿਆ ਵਾ ਸੀ ਬਾਈ ਦਾ, ਯਾਨੀ ਚੰਗੀ ਹਾਲਤ 'ਚ। ਸਟਾਰਟਿੰਗ ਵੀ ਦਿਖਾਏ ਤੁਹਾਨੂੰ। ਤੇ ਬਾਕੀ ਸੀਟ ਸੂਟ ਤੇ ਦੇਖੋ, ਕਿਸੇ ਪਾਸੇ ਵੀ ਨਵੀਂ ਪਲਾਈ ਲੱਗੀ ਹੋਈ ਸਾਰੀ। ਟੂਲ ਬਾਕਸ ਵੀ ਅੰਦਰੋਂ ਵਧੀਆ ਪਿਆ, ਚੰਗੀ ਹਾਲਤ ਦੇ ਵਿੱਚ। ਗੇਅਰ ਬਾਕਸ ਕਿਤੋਂ ਵੀ ਲੀਕ ਸ਼ੀਕ ਨਹੀਂ ਹੈਗੀ।
ਛਤਰੀ
ਬਾਕੀ ਛਤਰੀ ਆਹ ਵੀ ਨਵੀਂ ਆ, ਹੁੱਡ ਵਾਲੀ ਛਤਰੀ ਲੱਗੀ ਵੀ ਆ।
ਹੁੱਡ ਵਾਲੀ ਲੱਗੀ ਹੋਈ ਛਤਰੀ।
ਪੂਰਾ ਵਧੀਆ ਸਰੀਆ ਸੁਰੀਆ ਪਾਈਪਾਂ ਪੂਪਾਂ ਲਾ ਕੇ। ਤੇ ਥੱਲੋਂ ਵੀ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ, ਕਿਤੋਂ ਵੀ ਜਾਣੀ ਲੀਕ ਚੀਕ ਨਹੀਂ ਹੈਗੀ। ਕਮਾਣੀਆਂ ਕਮੂਣੀਆਂ ਸਾਰੀਆਂ ਵਧੀਆ, ਸਪਰਿੰਗ ਪਟੇ ਪੁਟੇ ਲੱਗੀ ਹੋਈ, ਸੰਗਲੀਆਂ ਸਾਰੇ ਚਾਰ ਸਪਰੇ ਲੱਗੀਆਂ, ਅੱਗੇ ਵੀ ਲੱਗੀਆਂ ਬੰਪਰ ਤੇ, ਤੇ ਲਾਈਟਾਂ ਵੀ ਸਾਰੀਆਂ ਗੱਡੀਆਂ ਵੱਡੀਆਂ ਨੂੰ ਲਾਈਆਂ ਵੀ ਇੰਨੇ ਸ਼ੌਕ ਨਾਲ।
ਸੰਗਲੀਆਂ ਸੁੰਗਲੀਆਂ ਸਾਈਡਾਂ ਤੇ ਲੱਗੀਆਂ।
ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਦਾ ਖਰੀਦੋ। ਬਾਈ, ਇੱਕ ਵਾਰੀ ਆਪਣਾ ਨਾਮ ਤੇ ਐਡਰੈਸ ਦੁਬਾਰਾ ਬੋਲ ਦਿਓ।
ਬਿੰਦੂ ਰਾਮ, ਬਾਜੀਗਰ ਬਸਤੀ, ਗੋਮਤੀ ਰੋਡ, ਭਾਈ ਰੂਪਾ,
ਹਾਂਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ
ਤੇ ਅ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਅਠਾਹਠ ਜ਼ੀਰੋ ਤੀਹ ਸਤਾਈ।
ਹਾਂਜੀ, ਇਹ ਇਹਨਾਂ ਦਾ ਨੰਬਰ ਆ, ਸਕਰੀਨ ਤੇ ਲਾਵਾਂਗੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਬਾਈ ਜੀ ਨਾਲ ਇਹ ਆਪਣਾ ਪੀਟਰ ਜਿਹੜਾ ਖਰੀਦ ਸਕਦੇ ਹੋ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਓਕੇ ਬਾਈ, ਸਤਿ ਸ਼੍ਰੀ ਅਕਾਲ।